ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਬਾਈ ਗੋਰੇ ਕੋਲੋਂ ਕਵਰ ਕਰਾਂਗੇ ਜੀ। ਪਿੰਡ ਭਦੌੜ ਪਹੁੰਚੇ ਆ ਤੇ ਇੱਕ ਤੁਹਾਨੂੰ ਦੋਨੇ ਸੌਦੇ ਚੰਗੇ ਦਿਖਾ ਦੇਂਗੇ, ਇੱਕ ਤੁਹਾਨੂੰ ਚੈੱਕ ਪਾਸ ਬੱਸੀ ਦਿਖਾ ਦੇਂਗੇ ਅੱਜ HF ਚ, ਤੇ ਇੱਕ ਤੁਹਾਨੂੰ ਦਿਖਾ ਦੇਂਗੇ ਚੈੱਕ ਪਾਸ ਝੋਟੀ। ਗੱਲਬਾਤ ਸਾਰੀ ਬਾਈ ਨਾਲ ਕਰਾ ਦੇਂਗੇ। ਦੋਨੇ ਸੌਦੇ ਤੁਹਾਡਾ ਹੱਕ ਬਣਦਾ ਚੈੱਕ ਕਰਾ ਕੇ ਲੈਣ ਦਾ ਜੀ, ਠੀਕ ਆ। ਬਾਈ ਦੀ ਕਰਾਈ ਵੀ ਆ, ਤੁਹਾਡਾ ਤਸੱਲੀ ਕਰਨਾ, ਜਿਹੜੇ ਦਾ ਜਿਵੇਂ ਦਾ ਵੀ ਤੁਹਾਨੂੰ ਡਾਕਟਰ ਚੰਗਾ ਲੱਗਦਾ ਉਹ ਲਿਆ ਕੇ ਤੁਸੀਂ ਆਪਦੀ ਚੈੱਕ ਕਰਵਾ ਸਕਦੇ ਆ। ਕਿ ਨਹੀਂ ਬਾਈ ਗੋਰੇ?
ਹਾਂ, ਸਹੀ ਗੱਲ ਆ ਬਾਈ।
ਸਤਿ ਸ਼੍ਰੀ ਅਕਾਲ ਬਾਈ ਗੋਰੇ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ? ਇੱਧਰ ਨੂੰ ਹੋ ਜਾਓ।
ਵਧੀਆ ਬਾਈ, ਠੀਕ ਆ।
ਤੇ ਪਹਿਲਾਂ ਤਾਂ ਨੰਬਰ ਬੋਲ ਵੀਰ ਆਪਣਾ।
ਨੰਬਰ ਆਪਣਾ ਹੈਗਾ 8728 ਬਾਈ 04320 ਆ। ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨਾਨਕਸਰ ਗੁਰਦੁਆਰਾ ਵੱਜਦਾ, ਬਧਾਤੇ ਵਾਲੀ ਸੜਕ ਵੀ ਵੱਜਦੀ ਆ।
ਓਕੇ, ਤੇ ਬਾਈ ਦੇ ਆਪਾਂ ਗੁਰੂ ਸਰ ਗਏ।
ਹਾਂ, ਗੁਰੂ ਸਰ ਵਾਲੇ ਬਾਈ।
ਤੇ ਗੋਰੇ, ਜਿਹੜੀ ਆਪਾਂ ਰਾਤ ਹਨੇਰੇ ਹੋਏ ਕਵਰ ਕੀਤੀ ਸੀਗੀ ਵੈੜ,
ਉਹ ਤਾਂ ਹਨੇਰੇ ਹੋਈ ਵਿਕੀ ਆ ਬਾਈ।
ਉਹਦੀ ਵੇਗੀ ਬਾਈ?
ਹਾਂ, ਵੇਖੀ ਸੀ 10 ਕੁ ਵਜੇ ਬਾਈ ਰਾਤ।
ਰਾਤ ਨੂੰ ਹੀ।
ਹਾਂਜੀ
ਤੇ ਕਰੀ ਆਪਾਂ ਲਾਈਟਾਂ ਲਾ ਕੇ ਵੀਡੀਓ ਕਵਰ ਸੀ ਹਨਾ,
ਹਾਂਜੀ ਹਾਂਜੀ। ਫੋਨ ਬਹੁਤ ਆਏ ਸੀ ਉਦੋਂ ਪਹਿਲਾਂ, ਕੰਮ ਜਿਹਾ ਕਰਨ ਲੱਗੇ, ਧਾਰਾ ਧੁਰਾ ਚੋਣ ਲੱਗ ਗਏ, ਬਾਕੀ ਲੇਟ ਬਾਹਰੋਂ ਆਏ ਸੀ ਕੱਲ।
ਤੇ ਬੈਗੀ।
12 ਵਜੇ ਤੱਕ ਰਾਤ ਫੋਨ ਆਇਆ ਤੇ ਫੁੱਲ ਤੜਕੇ ਦਾ।
ਠੀਕ ਹੈ ਜੀ, ਓਕੇ ਜੀ। ਤੇ ਬੈੜ ਵੀ ਚੰਗੀ ਸੀ ਹਨਾ।
10। ਹਾਂਜੀ ਹਾਂਜੀ ਹਾਂਜੀ।
ਤੇ ਗੋਰੇ ਵੀਰੇ, ਨੰਬਰ ਆਪਣਾ ਹੈਗਾ 87288043 20, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪੇ ਦੀ ਵੀਡੀਓ ਹੈ ਜੀ।
20। ਤਪਾ। ਹਾਂਜੀ
ਤੇ ਕਾਫੀ ਵੀਡੀਓ ਬਾਈ ਦੇ ਘਰੋਂ ਆਪਾਂ ਕਵਰ ਕਰਦੇ ਰਹਿੰਦੇ ਆ। ਤੇ ਇੱਕ ਤਾਂ ਤੁਹਾਨੂੰ ਦਿਖਾਵਾਂ ਟੌਪ ਦੀ ਕੱਟੀ ਗੱਬਣ ਚੈੱਕ ਪਾਸ, ਤੇ ਇੱਕ ਦਿਖਾਵਾਂ ਬੱਚੀ HF ਚ ਪੈਂਦੀ। ਤੇ ਵੀਰੇ, ਜਿਹੜੀ ਆਪਾਂ ਪਹਿਲੇ ਨੰਬਰ ਤੇ ਬੱਚੀ ਦੇਖੀ ਨੇ ਟੌਪ ਨਗੀਨਾ, ਵੀਰੇ ਕਿੰਨੇ ਚਿਰ ਦੀ ਚੈੱਕ ਪਾਸ ਆ ਤੇ ਮੂੰਹੋਂ ਕਿਵੇਂ ਆ ਇਹ?
ਹਾਂਜੀ। ਇਹ ਦੋਗੀ ਆ ਬਈ, ਓਰੀਜਨਲ ਬਰੋ।
ਹਾਂ, ਪੱਟ ਕੇ ਲੈ ਜੇ ਕੋਈ ਵੀ।
ਹਾਂ, ਚੈੱਕ ਕਰਕੇ ਲਈ ਆਪਣੀ।
ਤੇ ਝੋਲੀ ਝਾਲੀ ਯਾਰ ਹਨਾ, ਆਹ ਦੇਖੋ ਜੀ, ਓਕੇ ਆ ਹਨਾ ਜਮਾ ਗੱਲਬਾਤ।
ਠੰਡੀ ਸੀਲ ਆ ਦੇ ਦੇ ਬਣੂ ਬਹੁਤ ਵੀਰੇ ਯਾਰ ਸਾਨੂੰ।
ਆਹ ਦੇਖੋ ਜੀ, ਤੇ ਬਣੂ ਬਹੁਤ। ਦੂਜਾ ਗੱਲ ਆ ਗਈ ਇਹਦੀ ਬਰੀਡ ਦੀ ਤੇ ਇਹਦੇ weight ਦੀ ਹਨਾ,
ਹਾਂ, ਬਾਕੀ ਇਹਦਾ ਸੀਮਨ ਜਿਹੜਾ ਲੱਗਿਆ ਦਾ ਆਪਾਂ ਨੂੰ ਪਤਾ ਤੇ ਆਪ ਵੀ ਪਤਾ ਖੁਦ, ਆਪਾਂ ਦੱਸ ਦਾਂਗੇ, ਮੈਸੇਜ ਕਰਾ ਦੇ ਬੰਦਾ।
ਆ ਜਿਹੜਾ ਸੌਦਾ ਕਰੂ ਹਨਾ।
ਹਾਂ, ਐਂ ਆਪਾਂ ਵਿੱਚ ਬੋਲਦੇ ਨਹੀਂ, ਮੈਨੂੰ ਬੋਲਣਾ ਘੱਟ ਆਉਂਦਾ।
ਓਕੇ ਜੀ, ਓਕੇ ਓਕੇ
ਆਪਾਂ ਟ੍ਰੇਲ ਹੀ ਦੇ ਦਾਂਗੇ ਆਪਾਂ, ਚਾਹੇ DNA test ਕਰਾ ਦੇਦਾ ਵੀਰੇ ਯਾਰ ਕੋਈ।
ਓਕੇ, ਖੋਲੋ ਜੀ।
ਹਾਂ, ਬਾਕੀ ਜਿਹੜੇ ਹਿਸਾਬ ਨਾਲ ਆਪਾਂ ਨੂੰ ਮਾਲਕ ਦੱਸਿਆ ਉਸ ਹਿਸਾਬ ਨਾਲ ਆਪਾਂ ਦੱਸ ਦਾਂਗੇ ਵੀਰੇ, ਆਪਾਂ ਐਵੇਂ ਨੀ ਤੁਹਾਨੂੰ ਕਹਿੰਦੇ ਆਦੇ ਕੋਲ ਤਾਂ ਬਣਾਉਂਦੇ।
ਚੰਗੀ ਬੱਚੀ ਆ ਗਈ ਜੀ। ਹੁਣ 4 ਮਹੀਨੇ ਚੈੱਕ ਹੋਈ ਵੀ ਬਾਈ?
ਹਾਂ, ਚੈੱਕ ਹੋਈ ਆ। ਹਾਂ ਬਾਈ, ਪਰਸੋਂ ਚੈੱਕ ਹੋਈ ਸੀ ਇਹ।
ਓਕੇ, ਅਗਲਾ ਆਪਦੀ ਕਰਾਵੇ। ਬਾਈ ਨੇ ਠੰਡਾ ਟੀਕਾ ਇਹਦੇ ਲਵਾਤਾ ਤੇ ਤੁਸੀਂ ਆਪਦਾ ਠੰਡਾ ਟੀਕਾ ਇਹਦੇ ਲਵਾ ਸਕਦੇ ਹੋ।
ਹਾਂਜੀ, ਪਰਸੋਂ ਚੈੱਕ ਕਰਾਈ ਸੀ ਆਪਾਂ।
ਲੈ ਚੱਲੋ ਜੀ, ਤੋਰਾ ਤਾਰਾ ਤੁਹਾਨੂੰ ਕਰਾਵਾਂ ਚੈੱਕ। ਤੇ ਚੰਗੀ ਚਾਰੂ ਚੂਰੂ ਫੁੱਲ ਫੇਸ ਦੀ ਕੁਆਲਿਟੀ ਕਰੋ ਜੀ ਚੈੱਕ, ਇੱਕ ਨੰਬਰ।
ਇਹ ਕੱਟੀ ਕੱਲ ਚੈੱਕ ਹੋਈ ਆ।
ਆਹ ਦੇਖੋ ਜੀ, ਕੱਦ ਕਾਠ ਫੁੱਲ, ਜਿੱਦੇ ਨੂੰ ਬੱਚੀ ਨੇ ਸੂਣਾ ਚੰਗੀ ਕਰਮਾਈ ਨੇ ਤਿਆਰ ਹੋ ਕੇ ਫਿਰ ਸੂਣਾ ਜੀ ਇਹਨੇ।
ਹਾਂਜੀ,
ਤੇ ਅੱਜ ਰੇਟ ਇਹਦਾ ਜਾਇਜ਼ ਹੋਊਗਾ ਜਮਾ।
ਦੂਰੇ ਹੱਡਾਂ ਦੀ ਆ ਵੀਰੇ
ਦੂਰੇ ਹੱਡਾਂ ਦੀ ਯਾਰ ਚੰਗੀ ਆ ਗਈ, ਕਿਸੇ ਨੇ ਚੰਗੀ ਸਾਂਭੇ, ਮਜਬੂਰੀ ਕਾਰਨ ਹੀ ਵੇਚੀ ਲੱਗਦੀ ਆ ਬਾਈ ਇਹ ਤਾਂ ਕਿਸੇ ਨੇ।
ਇਹ। ਵੀਰੇ ਨਹੀਂ ਮਜਬੂਰੀ ਕਹਿੰਦੇ, ਜਵਾਕ ਵਾਲਾ ਉਹਨਾਂ ਦੇ ਘਰ ਵਾਲੇ ਕੋਲੇ ਆਪਣਾ ਮੁੰਡਾ ਯਾਰ ਹੀ ਆ, ਤੇ ਉਹ ਕਹਿੰਦਾ ਯਾਰ ਸਾਹਮਣੀ ਕਰਨੀ ਉਹਨੂੰ ਹੀ ਪੈਂਦੀ ਆ, ਮੁੰਡਾ ਪੁਲਿਸ ਚ ਆ ਉਹ।
ਅੱਛਾ, ਉਹ ਤੋਂ ਲਿਆਂਦੀ ਆ। ਓਕੇ ਜੀ,
ਉਹ ਕਹਿੰਦਾ ਜਾਂ ਫੇਰ ਲੈ ਲਾਂਗੇ ਕੋਈ ਗਾਂ ਨੂੰ, ਇਹਨੂੰ ਫਿਰ ਕੌਣ ਸਾਂਭੂ ਹਨਾ, ਮੂਹਰੇ ਠੰਡ ਦਾ ਮਹੀਨਾ ਆਹ ਹੁਣ ਤੇਰੇ ਸਾਹਮਣੇ ਤਾਂ ਆਪਾਂ ਤੋਰਨੀ ਆਮ ਦੇ ਤੁਰਦੀ ਨੇ।
ਓਕੇ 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 ਓਕੇ। ਇਹਨੂੰ ਕੌਣ ਇੱਕ ਇਹ ਭੱਜਦੀਆਂ ਭੁੱਜਦੀਆਂ ਹੁੰਦੀਆਂ, ਸਹੀ ਗੱਲ ਆ, ਆਪਾਂ ਤਾਂ ਨਾਲੇ ਜਾਣਦੇ ਆ। ਤੇ ਥਣ ਥੁਣ ਪੂਰੀ ਸਪੇਸ ਦੇ ਉੱਤੇ ਲੱਗਿਆ ਹਨਾ ਗੋਰੇ।
ਹਾਂ ਹਾਂਜੀ ਹਾਂਜੀ ਹਾਂਜੀ।
ਤੇ ਬਾਈ ਕਿੰਨੇ ਕ ਪੈਸੇ ਇਹਦੇ?
ਪੈਸੇ ਵੀਰੇ ਆਪਾਂ ਤਾਂ ਫੋਨ ਤੇ ਮੁੱਲ ਕਰਦਾ, ਕਈ ਵਾਰ ਨਾ ਆਪਣਾ ਕੋਈ ਯਾਰ ਦੋਸਤ ਭਰਾ ਜਿਵੇਂ ਵਪਾਰ ਕਰਦਾ, ਉਹਦੇ ਗਾਹਾਂ ਗੱਡੀ ਗੁੱਡੀ ਚ ਪਾਉਣੀ ਹੁੰਦੀ ਹੈ, ਭੇਜਣੀ ਹੁੰਦੀ ਹੈ ਬਾਹਰ।
ਓਕੇ ਓਕੇ ਜੀ।
ਫਾਰਮ ਫੂਰਮ ਵੀ ਦੇਣੀ ਹੁੰਦੀ, ਚਲ ਅਗਲਾ ਲਾਟ ਦਿੰਦਾ ਨਾ ਪੰਜ ਛੇ ਗਾਂਆਂ ਦਾ ਇਕੱਠਾ।
ਅਗਲੇ ਨੂੰ ਵੀ ਲਾਲਚ ਹੁੰਦਾ।
ਚਲ ਆਪਾਂ ਨੂੰ ਮਿਲ ਗਈ, ਵਾਲੇ ਨੂੰ ਮਿਲ ਜੇ ਹਨਾ 2 ਰੁਪਏ ਹਨਾ।
ਤੇ ਹੈ ਟੌਪ ਨਗੀਨੇ, ਰੇਟ ਜਾਇਜ਼ ਹੀ ਹੋਊ?
ਹਾਂ, ਰੇਟ ਵੀਰੇ ਬਈ ਐ ਨਾ ਮੰਨੋ ਵੀ ਗਾਂ ਵਾਲਾ ਹੀ ਹੋਊਗਾ ਵੱਡੀ ਵਾਲਾ।
ਓਕੇ ਜੀ, ਜਮਾ ਜਾਇਜ਼ ਗੱਲ ਆ।
ਹਾਂਜੀ, ਬੱਚੀ ਵਾਲਾ ਨਹੀਂ ਹੋਣਾ ਮੁੱਲ।
ਤੇ ਬਾਈ ਜਿਹੜੀ ਇੱਧਰ ਅੱਜ ਤਾਂ ਦੋਨੇ ਫਿਰ ਭਾਲ ਕੇ ਨਗੀਨੇ ਲਿਆਂਦੇ ਆ ਦੋਨੇ, ਤੇ ਦੋਨੇ ਚੈੱਕ ਪਾਸ।
ਹਾਂਜੀ ਹਾਂਜੀ, ਇਹ ਤਿੰਨ ਦੀ ਆ ਬਈ, ਇਹਦੇ ਵੀ 2-4 ਦਿਨ ਘੱਟ ਆ ਗੱਭਣ।
ਇਹ ਬਾਈ ਕਿੰਨੇ ਚਿਰ ਦੀ ਚੈੱਕ ਪਾਸ ਆ ਕੱਟੀ? ਤੇ ਥਣ ਥੁਣੇ ਦੇ ਚਾਰ ਹੀ ਦਿਖਾਈ ਗਏ ਮਾੜੇ ਜੀ ਇੱਕ ਮਿੰਟ।
ਚਾਰ ਆ, ਦੇਖ ਲਾ ਬਾਈ, ਮਗਰ ਦਿਖਾ ਦੇ।
ਆਹ ਦੇਖੋ ਜੀ, ਚਾਰੇ ਹੀ ਥਣ ਆ ਕੱਟੀ ਦੇ, ਝੋਲ ਝਾਲ ਲੱਗ ਗਈ ਬਣਨ। ਤਿੰਨਾਂ ਦੀ ਗੱਭਣ ਬਾਈ?
ਇਹ ਤਿੰਨ ਤੋਂ ਘੱਟ ਆ, ਉਹ ਚਾਰ ਤੋਂ 2-3 ਦਿਨ ਘੱਟ ਆ। ਇਹੀ ਜੇ ਤਰੀਕਾਂ ਦੋਨਾਂ ਦੇ ਰੰਗ ਲੈ ਕੇ ਆਪਾਂ ਪਰ।
ਇਹ ਕਿੰਨੇ ਦਿਨ ਘੱਟ ਆ ਬਾਈ ਤਿੰਨ ਤੋਂ? ਤੇ ਸਿੰਗ ਸੁੰਗਾ ਦੇਖੋ ਕੋਕਾ ਹੀ ਆ ਹਨਾ। ਲੈ ਚੱਲੋ ਜੀ।
ਹਾਂਜੀ, ਠੰਡੀ ਸੀਲ ਆ, ਬਾਕੀ ਆਪਣੀ ਚੈੱਕ ਕਰਾਈ ਦੀ, ਵਾਲਾ ਨਹੀਂ ਕਰਾਉਣੀ ਹੋਈ ਕਰਾ ਸਕਦਾ ਵੀਰੇ।
ਓਕੇ ਜੀ, ਲੈ ਚਲੋ ਵੀਰੇ। ਚੰਗਿਆਂ ਚੋਂ ਆ ਗਈ ਜੀ, ਕੱਦ ਕਾਠ ਫੁੱਲ ਆ ਇਹਦਾ ਵੀ। ਤੇ ਚੈੱਕ ਪਾਸ ਆ।
ਬਹੁਤ ਚੰਗੀ ਮੈਂ ਨਹੀਂ ਕੱਟੀ ਢਿੱਲੋਂ ਇਹ। ਇੱਕ ਤਾਂ ਕਹਿ ਦੇਣੀ ਗੱਲ ਉਹਨੇ, ਸੱਚੀ ਗੱਲ ਆ, ਬਹੁਤ 15-16 ਕਿਲੋ ਵਾਲੀ ਮੈਂ ਨਹੀਂ ਕੱਟੀ ਇਹ।
ਓਕੇ ਜੀ, ਓਕੇ ਜੀ। ਬਾਕੀ ਫੇਸ ਫੂਸ ਬਹੁਤ ਪਿਆਰਾ ਹਨਾ।
ਹਾਂ, ਦੱਸਦੀ ਹੀ ਮੈਂ ਹੈਗੀ ਆ
ਓਕੇ, ਪਿੱਠ ਪੁੜਾ ਬਹੁਤ ਚੰਗਾ ਜੀ। ਤੇ ਗੋਰੇ ਵੀਰੇ ਇਹਦਾ ਕੀ ਰੇਟ ਆ ਗਿਆ?
ਜੀ। ਇਹ 65,000 ਦੇ ਦਾਂਗੇ ਯਾਰ ਆਪਾਂ, ਕਰ ਦਾਂਗੇ ਯਾਰ, ਆਏ ਗਏ ਲੰਮਣਾ ਮੋਟਾ।
ਮਾਨਦਾਨ ਜਮਾ ਜਾਇਜ਼ ਰੇਟ ਆ ਨਾ 65,000 ਦੇ ਵਿੱਚ ਸ਼ਕੀਨ ਕੱਟੀ ਆ ਗਈ ਜੀ।
ਆਹ ਦੇਖ ਹੁਣ ਆਪਣੇ ਕੋਲੇ ਅੱਜ ਆਈ ਆ, ਰੁਪਈਆ ਇਹਨਾਂ ਦਾ ਸਿੰਘ ਚ ਦੇ, ਬਾਕੀ ਪਿੱਛੇ ਮੋੜ ਗਿਆ, ਦੇਖ ਦਿਖਾ ਨੇੜੇ ਕਰਕੇ ਬਈ ਬਣ ਕੇ ਮਾੜਾ ਅਗਲਾ ਕਹਿੰਦਾ ਵਿੱਚ ਚੁਭੂਗਾ ਨਾ ਵੀ ਕੋਲੇ ਮੋੜ ਗਈ ਤੇ ਆਦੇ ਪਿੱਛੇ ਨੂੰ ਕੰਬਲਾ ਮੋੜ ਗਈ।
ਦੇਖ ਨਾ। ਨਹੀਂ ਨਹੀਂ ਠੀਕ ਆ, ਪਿੱਛੇ ਨੂੰ ਮੋੜ ਗਈ ਜਮਾ ਯਾਰ।
ਹਾਂ,
ਸਿੰਗ ਸੁੰਗ ਆ ਨਾ ਇੱਕ ਨੰਬਰ ਆ। ਤੇ ਬੋਦੀ
ਮਾੜਾ ਜਿਹਾ ਬਰੀਕ ਕਰਾ ਦੇ ਵਾਲਾ, ਇਹ ਦੂਜੇ ਹੋਰ ਸੋਹਣਾ ਲੱਗੂ ਵੀਰੇ।
ਤੇ ਅੱਜ ਫਿਰ ਸੁਨਹਿਰੀ ਮੌਕਾ, ਜੇ ਕਿਸੇ ਨੇ ਬੈੜ ਵੀ ਇਕੱਠੀਆਂ ਲੈ ਜਾਣ ਤਾਂ ਬਾਹਲੀ ਚੰਗੀ ਗੱਲ ਆ।
ਸੋਚਿਆ ਵੀ ਐਂ ਸੀ ਯਾਰ, ਮੈਂ ਕਿਹਾ ਜੇ ਦੋਨੇ ਇਕੱਠੀਆਂ ਲੈ ਲੈ ਕੋਈ ਬਾਲਾ ਵਧੀਆ ਯਾਰ,
ਵਧੀਆ, ਸਹੀ ਗੱਲ ਆ।
ਇੱਕ ਪਿੰਡੋਂ ਆਈਆਂ ਦੋਨੇ।
ਤੇ 65,000 ਰੁਪਏ ਦੇ ਵਿੱਚ ਉਹਦਾ ਮਾੜਾ ਮੋਟਾ ਮਾਨ ਸਨਮਾਨ ਤੁਹਾਡਾ ਜ਼ਰੂਰ ਹੋਣਾ।
ਬਹੁਤ ਮਾੜਾ ਮੋਟਾ ਹੀ ਬਾਈ, ਹੁਣ ਇੱਕ ਖਾਲੀ ਵੀ ਵੇਚ ਕੇ 55,000 ਦੀ ਅੱਜ ਜੇ ਆਪਾਂ ਹਿਸਾਬ ਲੱਗ ਗਿਆ ਹਨਾ।
ਜਮਾ ਜਮਾ ਜਮਾ, ਸਹੀ ਗੱਲ ਆ। ਤੇ ਨੰਬਰ ਬਾਈ ਫੇਰ ਬੋਲ ਦਿਓ।
ਨੰਬਰ 87 ਤੋਂ 88 ਬਾਈ, 043 20 ਹੈ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ ਆਪਣਾ।
ਓਕੇ ਜੀ, ਦੋ ਨਗ ਸੀ ਦੋਨੇ ਤੁਹਾਨੂੰ ਚੈੱਕ ਕਰਾਤੇ।
ਹਾਂਜੀ ਹਾਂਜੀ,
ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ।
ਬਾਕੀ ਜਿਹੜੀ ਆਹ ਚੀਜ਼ ਹੁੰਦੀ ਆ ਕੁਦਰਤੀ ਬਾਬੇ ਦੀ ਕਿਰਪਾ, ਜਿਹਨੇ ਘਰੇ ਪਸ਼ੂ ਰੱਖਿਆ ਉਹਨੂੰ ਪਤਾ ਹੀ ਹੁੰਦਾ, ਇਹ ਉਵੇਂ ਖਰੀਆਂ ਨਿਕਲਦੀਆਂ।
ਓਕੇ ਜੀ, ਧੰਨਵਾਦ ਜੀ।
ਹਾਂਜੀ।